ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸੰਤ, ਮਹਾਨ ਸਿਪਾਹੀ, ਮਹਾਨ ਜੰਗੀ ਜਰਨੈਲ, ਮਹਾਨ ਲਿਖਾਰੀ, ਅਣਖੀਲੇ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਦੇ ਆਗਮਨ ਦਿਹਾੜੇ ਦੀਆਂ ਬੇਅੰਤ ਬੇਸ਼ੁਮਾਰ ਵਧਾਈਆਂ ਹੋਣ ਜੀ। ਅੱਜ ਤੋਂ 344 ਸਾਲ ਪਹਿਲਾਂ ਪਿੰਡ ਪੋਹਵਿੰਡ ਭਾਈ ਭਗਤੂ ਦੇ ਘਰ ਮਾਤਾ ਜੀਵਨੀ ਦੀ ਕੁੱਖ ਤੋਂ ਮਹਾਬਲੀ ਸੂਰਮੇ ਦਾ ਜਨਮ ਹੋਇਆ ਹੈ। ਤੇ ਪਿਆਰਿਓ, ਗੁਰੂ ਕਲਗੀਧਰ ਪਾਤਸ਼ਾਹ ਸ਼ਰਨ ਚ ਆ ਕੇ ਜਦੋਂ ਅੰਮ੍ਰਿਤ ਛਕਿਆ, ਦੀਪ ਤੋਂ ਦੀਪ ਸਿੰਘ ਬਣ ਗਏ। ਉਹਨਾਂ ਦੀ ਕਮਾਈ ਏਡੀ ਵੱਡੀ, ਆਪਾਂ ਆਖਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸ ਦੇ ਸੀਸ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖ ਦਿੱਤਾ। ਉਸ ਹੱਥ ਰੱਖਣ ਦੇ ਸਦਕਾ ਹੀ ਬੜੀਆਂ ਵੱਡੀਆਂ ਵਡਿਆਈਆਂ ਮਿਲ ਗਈਆਂ। ਬਾਬਾ ਦੀਪ ਸਿੰਘ ਪਾਤਸ਼ਾਹਾਂ ਦੇ ਪਾਤਸ਼ਾਹ ਹੋ ਗਏ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਜਿਸ ਨੂੰ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅੱਜ ਧੰਨ ਧੰਨ ਬਾਬਾ ਜੀ ਦਾ ਧਿਆਨ ਧਰ ਕੇ ਜੋ ਵੀ ਦਾਤ ਮੰਗੀਏ, ਉਹ ਮਿਲ ਜਾਂਦੀ ਹੈ। ਵੱਡੇ ਤੋਂ ਵੱਡਾ ਰੋਗੀਆਂ ਦਾ ਰੋਗ ਕੱਟਿਆ ਜਾਂਦਾ ਹੈ, ਕਿਉਂਕਿ ਬੜੀ ਵੱਡੀ ਕਮਾਈ ਹੈ। ਇਤਨੇ ਵੱਡੇ ਵਿਦਵਾਨ, ਵੈਸੇ ਵਿਦਵਾਨਾਂ ਦਾ ਜ਼ਿਕਰ ਕਰਦੇ ਹਾਂ ਭਾਈ ਨੰਦ ਲਾਲ ਜੀ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਭਾਈ ਨੰਦ ਲਾਲ ਸਿੰਘ ਜੀ ਹੋਏ ਨੇ, ਉਹ ਫਾਰਸੀ ਦੇ ਵਿਦਵਾਨ ਨੇ, ਪਰ ਬਾਬਾ ਦੀਪ ਸਿੰਘ ਉਸ ਤੋਂ ਵੱਡੇ ਵਿਦਵਾਨ ਨੇ, ਕਿਉਂਕਿ ਉਹਨਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਸਰੂਪ ਫਾਰਸੀ 'ਚ ਵੀ ਲਿਖਿਆ ਹੈ। ਉਹ ਸਰੂਪ ਅੱਜ ਵੀ ਬਰਕਲਾ ਯੂਨੀਵਰਸਿਟੀ 'ਚ ਪਿਆ ਹੈ। ਤੇ ਚਾਰ ਸਰੂਪ ਉਹਨਾਂ ਨੇ ਗੁਰਮੁਖੀ ਅੱਖਰਾਂ 'ਚ ਲਿਖੇ ਸਨ ਤੇ ਚੌਹਾਂ ਤਖਤਾਂ ਤੇ ਭੇਟਾ ਕੀਤੇ ਸਨ। ਕਹਿਣ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਬਾਬਾ ਦੀਪ ਸਿੰਘ ਨੂੰ ਧੰਨ ਧੰਨ ਆਖਦੀ ਪਈ ਏ। ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਕਹਿੰਦੇ ਕਾਗਜ਼ ਵੀ ਧੰਨ ਵੇ, ਕਲਮ ਵੀ ਧੰਨ ਵੇ, ਸਿਆਹੀ ਵੀ ਧੰਨ ਏ, ਤੇ ਜਿਸ ਭਾਂਡੇ 'ਚ ਸਿਆਹੀ ਰੱਖੀ ਦੀ ਦਵਾਤ ਕਹਿੰਦੇ ਸੀਗੇ, ਉਹ ਦਵਾਤ ਵੀ ਧੰਨ ਵੇ। ਤੇ ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਕਹਿਣ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਬਾਬਾ ਜੀ ਨੂੰ ਧੰਨ ਧੰਨ ਆਖਦੇ ਨੇ। ਤੇ ਐਸੇ ਮਹਾਬਲੀ ਜਰਨੈਲ ਜਿਨ੍ਹਾਂ ਨੇ 75 ਸਾਲ ਦੀ ਉਮਰ 'ਚ ਕਲਮ ਉਹਨਾਂ ਰੱਖ ਦਿੱਤੀ ਏ, ਹੱਥ 'ਚ ਖੰਡਾ ਪਕੜ ਲਿਆ। ਕਿਉਂ? ਪਤਾ ਲੱਗਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਗਈ ਏ ਤੇ ਬਾਬਾ ਦੀਪ ਸਿੰਘ ਦੇ ਡੋਲੇ ਫਰਕ ਗਏ ਤੇ ਉਸੇ ਸਮੇਂ ਨਗਾਰਾ ਵਜਾਇਆ ਗਿਆ। ਪੰਜ ਸਿੰਘ ਆ ਗਏ, ਪੰਜ ਤੋਂ 5000 ਪਹੁੰਚ ਗਏ ਨੇ। ਤੇ 5000 ਜਦੋਂ ਪਹੁੰਚ ਗਏ ਤਰਨਤਾਰਨ ਸਾਹਿਬ ਦੇ, ਉੱਥੇ ਬਾਬੇ ਨੇ ਖੰਡੇ ਨਾਲ ਲਕੀਰ ਖਿੱਚੀ, ਜਿੱਥੇ ਗੁਰਦੁਆਰਾ ਲਕੀਰ ਸਾਹਿਬ ਮੌਜੂਦ ਹੋਏ। ਪਿਆਰਿਓ, ਸਾਰੇ ਇਤਿਹਾਸਕ ਸਥਾਨ ਤਾਂ ਹੁੰਦੇ ਹੀ ਹੁੰਦੇ ਨੇ, ਜਿੱਥੇ ਤੇ ਬਾਬੇ ਦੇ ਚਰਨ ਪਏ ਉਹ ਪਵਿੱਤਰ ਨੇ। ਤੁਸੀਂ ਪ੍ਰਤੱਖ ਲੁਧਿਆਣੇ ਦੇਖ ਲਵੋ, ਲੁਧਿਆਣੇ ਬਾਬਾ ਦੀਪ ਸਿੰਘ ਜੀ ਆਏ ਨਹੀਂ ਗੇ, ਪਰ ਅੱਜ ਲੱਖਾਂ ਲੋਕ ਉੱਥੇ ਪਹੁੰਚਦੇ ਪਏ ਨੇ ਤੇ ਸਭਨਾਂ ਦੀ ਇੱਛਾਵਾਂ ਬਾਬਾ ਜੀ ਪੂਰੀਆਂ ਕਰਦੇ ਪਏ ਨੇ, ਅਰਦਾਸਾਂ ਸੁਣਦੇ ਪਏ ਨੇ, ਕਿਉਂਕਿ ਉਹ ਮਰੇ ਨਹੀਂ ਗੇ। ਪਰਮੇਸ਼ਰ ਦੇ ਪਿਆਰੇ ਮਰਦੇ ਨਹੀਂ ਗੇ, ਉਹ ਤਾਂ ਅਮਰ ਸ਼ਹੀਦ ਨੇ, ਅਨੋਖੇ ਅਮਰ ਸ਼ਹੀਦ ਨੇ ਬਾਬਾ ਦੀਪ ਸਿੰਘ ਜੀ। ਬਾਣੀ ਦਾ ਬਚਨ ਹੈ, ਮੈਂ ਨਾ ਮਰੂੰ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਣ ਹਾਰਾ। ਜਿਨ੍ਹਾਂ ਨੂੰ ਜੀਵਨ ਦਾਤਾ ਗੁਰੂ ਗੋਬਿੰਦ ਸਿੰਘ ਮਿਲ ਗਏ, ਉਹ ਫਿਰ ਕਦੀ ਮਰਦਾ ਨਹੀਂ ਹੁੰਦਾ। ਬਾਬਾ ਜੀ ਮਰਨ ਵਾਲੇ ਨਹੀਂ, ਉਹ ਤਾਂ ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ। ਐਸੇ ਅਮਰ ਅਨੋਖੇ ਅਮਰ ਸ਼ਹੀਦ ਮਹਾਨ ਸੰਤ ਵੀ, ਜਿਨ੍ਹਾਂ ਦੇ ਅੰਦਰ ਸਵਾਸ ਸਵਾਸ ਭਗਤੀ ਚੱਲਦੀ ਏ, ਭਗਤੀ 'ਚ ਹੀ ਪੂਰੇ, ਸ਼ਕਤੀ 'ਚ ਹੀ ਪੂਰੇ, ਐਸੇ ਮਹਾਬਲੀ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ 344 ਸਾਲਾ ਆਗਮਨ ਦਿਹਾੜਾ ਹੈ। ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਵਧਾਈਆਂ ਹੋਣ ਜੀ, ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਬੇਨਤੀ ਕਰਦਾ, ਬਾਬਾ ਜੀ ਦੀ ਵਡਿਆਈ ਕੋਈ ਕਾਗਜ਼ ਨਾਲ ਨਹੀਂ ਕੀਤੀ ਜਾ ਸਕਦੀ, ਕੋਈ ਵਿਦਵਾਨ ਨਹੀਂ ਕਰ ਸਕਦਾ। ਉਹਨਾਂ ਦੀ ਕਮਾਈ ਬੜੀ ਵੱਡੀ ਹੈ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਤਾਂ ਗੁਰੂ ਰੂਪ ਹੋ ਗਏ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤਦਾ ਹੈ। ਜਿੱਥੇ ਗੁਰੂ ਰਾਮਦਾਸ ਦੇ ਚਰਨਾਂ ਸੀਸ ਭੇਟਾ ਕੀਤਾ, ਆਵਾਜ਼ ਆਈ, ਐ ਦੀਪ ਸਿੰਘ, ਬਾਬਾ ਦੀਪ ਸਿੰਘ, ਤੂੰ ਸਾਨੂੰ ਪਿਆਰ ਸੀਸ ਭੇਟਾ ਕੀਤਾ ਹੈ, ਤੇਰਾ ਹੀ ਵੱਡਾ ਸਥਾਨ ਹੋਵੇਗਾ। ਜਿੱਦਾਂ ਲੱਖਾਂ ਲੋਕ ਇੱਥੇ ਆ ਕੇ ਝੋਲੀਆਂ ਭਰਦੇ ਨੇ ਨਾ, ਏਦਾਂ ਤੇਰੇ ਸਥਾਨ ਤੇ ਝੋਲੀਆਂ ਭਰੀਆਂ ਜਾਣਗੀਆਂ। ਅੱਜ ਬਾਬਾ ਦੀਪ ਸਿੰਘ ਨਾਮ ਤੇ ਚੁਪਹਿਰੇ ਲੱਗਦੇ ਨੇ ਤੇ ਲੱਖਾਂ ਸੰਗਤਾਂ